ਭਾਜੀ, ਅੱਜ MLA ਸਾਹਿਬ ਦੇ ਦਫ਼ਤਰ ਪਹੁੰਚੇ, ਇਹ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਹਲਕਾ ਵੈਸਟ ਦੇ MLA doctor ਜਸਬੀਰ ਸਿੰਘ ਸੰਧੂ ਜੀ ਦੇ ਆਫਿਸ 'ਚ ਆ ਕੇ ਉਹਨਾਂ ਨੂੰ ਬਹੁਤ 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 ਮੁਬਾਰਕਬਾਦ ਦਿੱਤੀ ਕਿ ਉਹ ਵਾਲਮੀਕੀ ਤੀਰਥ ਦੇ ਜਿਹੜੇ ਮੈਂਬਰ ਬਣੇ ਨੇ, ਉਹਨਾਂ ਨੂੰ ਬਹੁਤ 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 ਮੁਬਾਰਕ ਹੋਵੇ ਸਾਡੇ ਪਰਿਵਾਰ ਵੱਲੋਂ, ਸਾਡੀ ਕਲੋਨੀ ਵੱਲੋਂ। ਅੱਜ ਅਸੀਂ ਉਹਨਾਂ ਦਾ ਮੁਬਾਰਕਬਾਦ ਉਹਨਾਂ ਨੂੰ ਦੇਣ ਆਏ ਆ। ਤੇ ਦੂਸਰਾ, ਜੋ MLA ਸਾਹਿਬ ਨੇ ਸਾਡੇ ਇਲਾਕੇ 'ਚ ਜੋ ਕੰਮ ਕਹੇ ਸੀ, ਉਹ ਕੰਮ ਪਹਿਲ ਦੀ ਆਧਾਰ ਤੇ ਜਿਵੇਂ ਕਹੇ ਸੀ, ਉਹ ਪਹਿਲ ਦੀ ਆਧਾਰ ਤੇ ਹੀ ਅੱਜ ਉਹ ਕੰਮ ਹੋਏ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨ ਆਏ ਆ। ਸੋ ਮੈਂ ਇੱਕ ਵਾਰ ਫਿਰ ਦਿਲ ਦੀ ਗਹਿਰਾਈਆਂ ਤੋਂ ਸਾਡੇ ਹਲਕਾ ਵੈਸਟ ਦੇ MLA doctor ਜਸਬੀਰ ਸਿੰਘ ਸੰਧੂ ਜੀ ਦਾ ਬਹੁਤ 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 ਸ਼ੁਕਰੀਆ ਕਰਨਾ ਕਿ ਇੱਕ ਤੇ ਸਾਡੇ ਨਾਲ ਪਹਿਲ ਦੇ ਆਧਾਰ ਜਿਹੜੇ ਕੰਮ ਹੋਏ ਨੇ ਤੇ ਦੂਸਰਾ ਮੁਬਾਰਕਬਾਦ ਦੇਣਾ ਕਿ ਜਿਹੜੇ ਵਾਲਮੀਕੀ ਤੀਰਥ ਸ਼ਰਾਈਨ ਬੋਰਡ ਦੇ ਜਿਹੜੇ